ਪਹਿਲਾਂ ਇਸ ਨੂੰ ਅ, ਅੱਖਾਂ ਦੀ ਜਿਹੜੀ ਰੋਸ਼ਨੀ ਸੀਗੀ ਜਿਹੜੀ ਉਹ ਚਲੀ ਗਈ ਸੀਗੀ, ਲੇਕਿਨ ਇੱਕ ਬੱਚੇ ਦੀ ਖੁਆਇਸ਼ ਸੀਗੀ ਕਿ ਉਸਨੇ Salman Khan ਦੇ ਨਾਲ ਮੁਲਾਕਾਤ ਕਰਨੀ ਹੈ।
ਤੇ ਇਹ ਕੀਮੋ ਲੇਟ ਕੇ ਦੇ ਰਹੇ ਸੀ ਸਰ, ਬਹਿ ਗਏ ਝਟਕੇ ਨਾਲ। ਉਹ ਕਹਿੰਦੇ, Salman Khan? ਉਹ ਕਹਿੰਦੇ, ਹਾਂ। ਕਹਿੰਦੇ, ਵਿਸ਼ਵਾਸ ਕਿਵੇਂ ਕਰਾਂ? ਕਹਿੰਦੇ, ਦੱਸ ਕੀ ਕਰ ਸਕਦਾ? ਫਿਰ ਇਹਨੇ ਸਰ ਦੇ ਬਾਈਸੈਪਸ ਟੱਚ ਕੀਤੇ। ਇਹਦੀ ਅੱਖਾਂ ਦੀ ਰੋਸ਼ਨੀ ਅਚਾਨਕ ਚਲੇ ਗਈ। ਅਸੀਂ ਇਹਨੂੰ ਮੁੰਬਈ ਲੈ ਗਏ। ਉੱਥੇ ਜਾ ਕੇ ਸਾਨੂੰ ਪਤਾ ਲੱਗਿਆ ਕਿ ਇਹਦੇ ਬ੍ਰੇਨ 'ਚ ਇਹ ਵਾਲੀ ਜਗ੍ਹਾ 'ਚ, ਮੱਥੇ 'ਚ ਪੰਜ ਰੁਪਏ ਦੇ ਕੋਇਨ ਦੇ ਜਿੰਨਾ ਸਾ ਟਿਊਮਰ ਸੀ। ਉਹ ਅਸੀਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਲਈ ਗਏ ਸੀ। ਇਹਨੇ ਜਿਵੇਂ ਜੋਤੀ ਸਰੂਪ ਗੁਰਦੁਆਰੇ 'ਚ ਮੱਥਾ ਟੇਕਿਆ ਤੇ ਖੜੇ ਹੋ ਕੇ ਕਹਿੰਦੇ ਦਿਖਣਾ ਬੰਦ ਹੋ ਗਿਆ ਔਰ ਰੋਸ਼ਨੀ ਅਚਾਨਕ, ਜਿਵੇਂ ਕਮਰੇ 'ਚ ਬਲਬ ਆਪਾਂ ਬੰਦ ਕਰਦੇ, ਲਾਈਟ ਬੰਦ ਕਰਦੇ, ਸਡਨ ਉਵੇਂ ਲਾਈਟ ਇਹਦੀ ਅੱਖਾਂ ਦੀ ਸਵਿਚ ਆਫ ਹੋ ਗਈ ਸੀ। ਤੇ ਹਰ ਵਾਰ ਇੱਕੋ ਗੱਲ ਕਹਿੰਦਾ ਸੀ ਕਿ ਮੈਂ ਮੰਮਾ ਇੱਕ ਵਾਰ Salman Khan ਨੂੰ ਮਿਲਣਾ ਹੈ। ਤੇ ਮੈਂ ਕਹਿੰਦੀ ਸੀ, ਬੇਟਾ, ਅਸੀਂ ਪੰਜਾਬ 'ਚ ਰਹਿੰਦੇ ਹਾਂ, ਉਹ ਉੱਥੇ ਰਹਿੰਦੇ ਨੇ, ਅਸੀਂ ਕਿੱਧਰੋਂ ਮਿਲ ਲਾਂਗੇ?
उस टाइम जब मैं था तब मैं जब देखना था वो नहीं देख पाया, लेकिन अब जब मैं फर्स्ट दिसंबर को गया था तब वहाँ पे मैंने उनसे बातें की, देखा और मुझे वहाँ से गिफ्ट्स भी मिले।
ਕਹਿੰਦਾ, ਅਗਰ ਮੈਂ ਛੋਟਾ ਜਿਹਾ ਬੱਚਾ ਪੰਜਾਬ ਤੋਂ ਬੰਬੇ ਆ ਸਕਦਾ ਉਹਨਾਂ ਨੂੰ ਮਿਲਣ ਲਈ, ਤੇ ਉਹ ਬੈਂਡਰਾ ਤੋਂ ਟਾਟਾ ਹਸਪੀਟਲ ਤੱਕ ਨਹੀਂ ਆ ਸਕਦੇ ਮੈਨੂੰ ਮਿਲਣ ਲਈ? ਫਿਰ ਸਲਮਾਨ ਸਰ, ਜਿਵੇਂ ਆਪਾਂ ਨੂੰ ਪਤਾ ਹੈ, ਬਹੁਤ ਕਾਈਂਡ ਹਾਰਟਡ ਹੈ, ਤੇ ਉਹ ਜਗਨਵੀਰ ਨੂੰ ਮਿਲਣ ਲਈ ਅਚਾਨਕ ਸੈਵਨਥ ਆਫ ਨਵੰਬਰ ਇਹਦੇ ਬੈੱਡ ਤੇ ਕੋਲ ਆ ਕੇ ਖੜੇ ਹੋ ਗਏ। ਇਹਦੀ ਕੀਮੋ ਚੱਲ ਰਹੀ ਸੀ ਫਰਸਟ ਉਸ ਵੇਲੇ। ਕਹਿੰਦੇ, ਕਿਊਟ ਹੋ ਸਰਦਾਰ ਜੀ, जितने फोटो में दिखते थे उससे कहीं ज़्यादा। ਕਹਿੰਦੇ, तमन्ना देखने की थी, छूने की नहीं। ਭਾਵੁਕ ਪਲ ਸੀ, ਸਰ ਦਾ ਵੀ ਮਨ ਭਰ ਗਿਆ, ਸਾਡਾ ਵੀ ਭਰ ਗਿਆ। ਕਹਿੰਦੇ, अल्लाह ने चाहा तो वो दिन भी आएगा जब हम दोनों दोबारा साथ मिलेंगे और बातें करेंगे एक साथ एक ही टेबल पे बैठ ਕੇ। ਸਾਨੂੰ ਲੱਗਦਾ ਸੀ ਬੱਚੇ ਦਾ ਮੋਰਲ ਵਧਾਉਣ ਲਈ, ਦਿਲ ਰੱਖਣ ਲਈ, ਹੌਸਲਾ ਵਧਾਉਣ ਲਈ ਸਰ ਨੇ ਗੱਲ ਕਹਿਤੀ, ਮਗਰ ਸਰ ਨੇ ਆਪਣਾ ਵਾਅਦਾ ਪੂਰਾ ਕੀਤਾ। ਤੇ ਫਸਟ ਦਸੰਬਰ ਦੋ ਹਜ਼ਾਰ ਤੇਈ ਨੂੰ ਅਸੀਂ ਜਿਵੇਂ ਹਰ ਸਾਲ ਇਹਦੇ ਫੋਲੋਅਪ ਲਈ ਜਾਂਦੇ ਹਾਂ ਉੱਥੇ ਮੁੰਬਈ, ਤੇ ਸਾਨੂੰ ਕਾਲ ਆਈ ਟਾਟਾ ਹਸਪੀਟਲ ਤੋਂ ਕਿ ਸਲਮਾਨ ਸਰ ਨੇ ਐਜ਼ ਅ ਗੈਸਟ ਤੁਸੀਂ ਲੋਗੋਂ ਨੂੰ ਅੱਜ ਸ਼ਾਮੀ ਆਪਣੇ ਬੰਗਲੋ 'ਚ ਇਨਵਾਈਟ ਕੀਤਾ ਹੈ।
ਬੱਚੇ ਨੇ ਜਿਹੜੇ ਆਟੋਗ੍ਰਾਫ ਲਿਆ, ਨਾਲ ਸਾਈਨ ਜਿਹੜੇ ਨੇ Salman Khan ਦੇ। ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਅੱਜ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਲੁਧਿਆਣਾ ਦੇ ਇੱਕ ਅਜਿਹੇ ਬੱਚੇ ਦੇ ਨਾਲ ਅ, ਜਿਸ ਬੱਚੇ ਦੀ ਉਮਰ ਸਾਢੇ ਨੌ ਸਾਲ ਹੈ ਔਰ ਨਾਲ ਦੀ ਨਾਲ ਬੱਚਾ ਜਿਹੜਾ ਆ ਪਹਿਲਾਂ ਇਸ ਨੂੰ ਅ, ਅੱਖਾਂ ਦੀ ਜਿਹੜੀ ਰੋਸ਼ਨੀ ਸੀਗੀ ਜਿਹੜੀ ਉਹ ਚਲੀ ਗਈ ਸੀਗੀ, ਲੇਕਿਨ ਇੱਕ ਬੱਚੇ ਦੀ ਖੁਆਇਸ਼ ਸੀਗੀ ਕਿ ਉਸਨੇ Salman Khan ਦੇ ਨਾਲ ਮੁਲਾਕਾਤ ਕਰਨੀ ਹੈ ਤੇ ਮੁਲਾਕਾਤ ਵੀ ਕਰਦਾ ਹੈ ਬੱਚਾ। ਤੇ ਇਸ ਦੇ ਨਾਲ ਨਾਲ ਇਹਨਾਂ ਦੇ ਪੇਰੈਂਟਸ ਨੇ ਜਿਹੜੇ ਉਹ ਵੀ ਬੱਚੇ ਦੀ ਰੋਸ਼ਨੀ ਨੂੰ ਵਾਪਸ ਲਿਆਉਣ ਦੇ ਲਈ ਲਗਾਤਾਰ ਯਤਨ ਕਰਦੇ ਨੇ ਤੇ ਅਖੀਰ ਰੋਸ਼ਨੀ ਜਿਹੜੀ ਵਾਪਸ ਵੀ ਆਉਂਦੀ ਹੈ। ਗੱਲਬਾਤ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ ਦੱਸੋ ਕਿ ਬੱਚੇ ਦੀ ਇੱਕ ਖੁਆਇਸ਼ ਸੀਗੀ Salman Khan ਦੇ ਨਾਲ ਮਿਲਣਾ ਹੈ ਔਰ ਇਹ ਰੋਸ਼ਨੀ ਜਿਹੜੀ ਵਾਪਸ ਲਿਆਂਦੀ ਗਈ ਹੈ ਨਾ ਬੱਚੇ ਦੀ, ਕਦੋਂ ਰੋਸ਼ਨੀ ਚਲੀ ਗਈ ਸੀ ਤੇ ਕਿਵੇਂ ਇਹ ਹਾਲਾਤ ਬਣੇ ਸੀ?
ਸਰ, ਸਪਟੈਂਬਰ ਤੀਹ ਦੋ ਹਜ਼ਾਰ ਅਠਾਰਾਂ ਨੂੰ ਸਡਨ ਜਗਨਬੀਰ ਸਿੰਘ ਦੀ ਅੱਖਾਂ ਦੀ ਰੋਸ਼ਨੀ ਚਲੇ ਗਈ ਸੀ। ਸਾਨੂੰ ਡਾਕਟਰ ਜੋ ਲੋਕਲ ਸੀ, ਉਹਨਾਂ ਦੇ ਹਿਸਾਬ ਨਾਲ ਖਾਲੀ ਕੋਈ ਨਰਵ ਕੰਪਰੈਸ ਹੋ ਗਈ ਸੀ, ਜਿਹਦੇ ਕਰਕੇ ਰੋਸ਼ਨੀ ਚਲੇ ਗਈ ਹੈ। ਮਗਰ ਬਾਅਦ 'ਚ ਪਤਾ ਲੱਗਿਆ ਕਿ ਇਹਨੂੰ ਟਿਊਮਰ ਹੈਗਾ ਬ੍ਰੇਨ 'ਚ, ਤੇ ਇਹ ਸਭ ਚੀਜ਼ਾਂ ਇੰਨੀ ਫਾਸਟ ਹੋਈਆਂ, ਸਾਨੂੰ ਸਭ ਕੁਝ ਇੱਕ ਦਿਨ 'ਚ ਹੀ ਪਤਾ ਲੱਗਣ ਲੱਗ ਗਿਆ ਤੇ ਸਾਨੂੰ ਅਹਿਸਾਸ ਹੋਇਆ ਕਿ ਗੁਰੂ ਰਾਮਦਾਸ ਜੀ ਆਪ ਨਾਲ ਲੱਗ ਕੇ ਸਾਰਾ, ਕਿਉਂਕਿ ਖੇਡ ਦੇ ਕਰਮਾਂ ਦੇ ਹੁੰਦੇ ਆ ਜੀ, ਉਹ ਆਪ ਭੋਗਣੇ ਪੈਂਦੇ ਆ। ਮਗਰ ਇਹ ਹੈ ਕਿ ਜਦੋਂ ਅੱਗੇ ਅਸੀਂ ਕਰਮ ਚੰਗੇ ਕੀਤੇ ਹੋਣ ਤੇ ਉਹ ਕਹਿੰਦੇ ਸੂਲੀ ਦਾ ਕੰਡਾ ਬਣ ਜਾਂਦਾ ਹੈਗਾ। ਜਗਨਬੀਰ ਸਿੰਘ ਨਾਲ ਉਹੀ ਹੋਇਆ, ਇਹਦੇ ਅੱਖਾਂ ਦੀ ਰੋਸ਼ਨੀ ਅਚਾਨਕ ਚਲੇ ਗਈ। ਅਸੀਂ ਇਹਨੂੰ ਮੁੰਬਈ ਲੈ ਗਏ, ਉੱਥੇ ਆ ਕੇ ਸਾਨੂੰ ਪਤਾ ਲੱਗਿਆ ਕਿ ਇਹਦੇ ਬ੍ਰੇਨ 'ਚ ਇਹ ਵਾਲੀ ਜਗ੍ਹਾ 'ਚ, ਮੱਥੇ 'ਚ ਪੰਜ ਰੁਪਏ ਦੇ ਕੋਇਨ ਦੇ ਜਿੰਨਾ ਸਾ ਟਿਊਮਰ ਸੀ। ਤੇ ਜਦੋਂ ਉਹਦੀ ਅਸੀਂ ਬਾਇਓਪਸੀ ਕਰਾਈ ਤੇ ਪਤਾ ਲੱਗਿਆ ਕਿ ਇਹਨੂੰ ਬਰਕਿਟਸ ਲਿੰਫੋਮਾ ਫੋਰਥ ਸਟੇਜ ਹੈਗਾ। ਫਿਰ ਇਹਦਾ ਇਲਾਜ ਟਾਟਾ ਮੈਮੋਰੀਅਲ ਹਸਪੀਟਲ ਸਟਾਰਟ ਹੋ ਗਿਆ ਸਰ। ਤਾਂ ਤੱਕ ਇਹਦੀ ਅੱਖਾਂ ਦੀ ਰੋਸ਼ਨੀ ਪੂਰੀ ਜਾ ਚੁੱਕੀ ਸੀ। ਡਾਕਟਰਸ ਦਾ ਕਹਿਣਾ ਸੀ ਕਿ ਕਹਿ ਨਹੀਂ ਸਕਦੇ ਕਿ ਜ਼ਿੰਦਗੀ ਦੁਬਾਰਾ ਰੋਸ਼ਨੀ ਆਏ ਕਿ ਨਾ ਆਏ, ਬਹੁਤ ਰੇਅਰ ਕੇਸਿਸ ਹੁੰਦੇ ਨੇ ਕਿ ਆਏ, ਅਗਰ ਆਏਗਾ ਵੀ ਤਾਂ ਵੱਧ ਤੋਂ ਵੱਧ ਡੇ ਐਂਡ ਨਾਈਟ ਜਾਂ ਫਿਰ ਥੋੜੀ ਸ਼ੈਡੋ ਜਿਹੀ ਦਿਖੇਗੀ, ਹੋਰ ਕੁਝ ਵੀ ਨਹੀਂ, ਕਿ ਨਾਰਮਲ ਵਰਗੀ ਲਾਈਫ ਪਹਿਲੇ ਵਰਗੀ ਨਹੀਂ ਹੋ ਪਾਏਗੀ। ਮਗਰ ਅਸੀਂ ਉਸ ਵੇਲੇ ਪਰਮਾਤਮਾ ਦਾ ਅਰਦਾਸ ਕਰਦੇ ਸੀ, ਪਰਮਾਤਮਾ ਜਾਨ ਬਖਸ਼ ਦੇ, ਫੋਰਥ ਸਟੇਜ ਤੋਂ ਵਾਪਸ ਲਿਆ, ਉਹੀ ਬਹੁਤ ਹੋਏਗਾ। ਮਗਰ ਪਰਮਾਤਮਾ ਬਹੁਤ ਬੇਅੰਤ ਸੀ ਔਰ ਡਾਕਟਰਾਂ ਦਾ ਇੰਨਾ ਬਿਹਤਰੀਨ ਇਲਾਜ, ਪਰਿਵਾਰ ਦਾ ਸਾਥ, ਲੋਕਾਂ ਦੀ ਅਰਦਾਸਾਂ, ਸਾਰਿਆਂ ਨੇ ਇਕੱਠੇ ਮਿਲ ਕੇ ਜਗਨਬੀਰ ਸਿੰਘ ਨੂੰ ਹਿੰਮਤ ਦਿੱਤੀ ਕਿ ਉਹ cancer ਵਰਗੀ ਨਾਮੁਰਾਦ ਬਿਮਾਰੀ ਤੋਂ ਲੜ ਸਕੇ। ਤੇ ਇਹਨੇ ਉੱਥੇ ਆਪਣੀ ਸਾਰੀ ਕੀਮੋਜ਼ ਲਿੱਤੀਆਂ, ਰੇਡੀਏਸ਼ਨਸ ਲਿੱਤੀਆਂ ਔਰ ਧੀਰੇ ਧੀਰੇ ਕਰਦੇ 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 ਜਗਨਬੀਰ ਦੀ ਅੱਖਾਂ ਦੀ ਰੋਸ਼ਨੀ ਵਾਪਸ ਆਉਣ ਲੱਗ ਗਈ ਸਰ।
ਇਹ ਇਹ ਕਿਹੜੇ ਇਹ ਕਿਹੜੇ ਸਾਲ ਦੀ ਅ, ਗੱਲ ਹੈ ਜਦੋਂ ਰੋਸ਼ਨੀ ਗਈ ਸੀ ਤੇ ਕਿਸ ਤਰੀਕੇ ਨਾਲ ਗਈ ਹੈ ਉਸ ਮੌਕੇ?
ਸਰ, ਦੋ ਹਜ਼ਾਰ ਅਠਾਰਾਂ ਦੀ ਇਹ ਗੱਲ ਹੈ, ਸਪਟੈਂਬਰ ਤੀਹ ਨੂੰ, ਔਰ ਰੋਸ਼ਨੀ ਅਚਾਨਕ ਜਿਵੇਂ ਕਮਰੇ 'ਚ ਬਲਬ ਆਪਾਂ ਬੰਦ ਕਰਦੇ, ਲਾਈਟ ਬੰਦ ਕਰਦੇ, ਸਡਨ ਉਵੇਂ ਲਾਈਟ ਇਹਦੀ ਅੱਖਾਂ ਦੀ ਸਵਿਚ ਆਫ ਹੋ ਗਈ ਸੀ, ਬਿਲਕੁਲ ਸਡਨਲੀ।
ਹੂੰ। ਤੇ ਫਿਰ ਉਸ ਸਮੇਂ ਬੱਚੇ ਨੇ ਤੁਹਾਡੇ ਨਾਲ ਗੱਲ ਕੀਤੀ ਵੀ?
ਉਹ ਅਸੀਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਲਈ ਗਏ ਸੀ। ਇਹਨੇ ਜਿਵੇਂ ਜੋਤੀ ਸਰੂਪ ਗੁਰਦੁਆਰੇ 'ਚ ਮੱਥਾ ਟੇਕਿਆ ਤੇ ਖੜੇ ਹੋਏ ਕਹਿੰਦੇ ਦਿਖਣਾ ਬੰਦ ਹੋ ਗਿਆ। ਸਾਨੂੰ ਲੱਗਿਆ ਛੋਟਾ ਹੈ, ਜੋਲੀ ਨੇਚਰ ਦਾ, ਮਜ਼ਾਕ ਕਰਦਾ ਹੋਏਗਾ।
ਹੂੰ।
ਤੇ ਮਗਰ ਦੋ ਮਿੰਟ ਅਸੀਂ ਇਹਨੂੰ ਜਦੋਂ ਅਬਜ਼ਰਵ ਕੀਤਾ ਹਸਬੈਂਡ ਵਾਈਫ ਨੇ, ਅਸੀਂ ਕਿਹਾ ਕਿ ਇਹਨੂੰ ਵਾਕਈ ਕੁਝ ਪ੍ਰੋਬਲਮ ਹੈ ਤੇ ਅਸੀਂ ਇਹਨੂੰ ਫਿਰ ਹਸਪੀਟਲ ਲੈ ਗਏ ਸੀ ਚੈੱਕਅਪ ਲਈ। ਉੱਥੇ ਇਹਦੇ ਐਮ ਆਰ ਆਈਜ਼ ਹੋਏ, ਜਿਹਦੇ 'ਚ ਪਤਾ ਲੱਗਿਆ ਕਿ ਇਹਨੂੰ ਸਮਥਿੰਗ is ਟਰਬਲਿੰਗ। ਤੇ ਬਸ ਉਸ ਤੋਂ ਬਾਅਦ ਅੱਗੇ ਦਾ ਅੱਗੇ ਸਫ਼ਰ ਚੱਲਦਾ ਗਿਆ, ਅਸੀਂ ਮੁੰਬਈ ਪਹੁੰਚ ਗਏ, ਉੱਥੇ ਦਾ ਇਲਾਜ ਹੋਇਆ ਪੂਰਾ ਟਾਟਾ ਹਸਪੀਟਲ 'ਚ।
ਯਾਨੀ ਕਿ ਤੁਹਾਨੂੰ ਅ, ਜਿਵੇਂ ਕਹਿ ਦਈਏ ਲੋਕਾਂ ਦੀ ਅਰਦਾਸ, ਤੁਹਾਡੀ ਅਰਦਾਸਾਂ, ਇੱਕ ਡਾਕਟਰਸ ਤੇ ਭਰੋਸਾ ਤੇ ਦੂਸਰਾ ਵਾਹਿਗੁਰੂ ਤੇ ਭਰੋਸਾ ਵੀ ਹਾਂ ਵੀ ਇਹ ਸਭ ਕੁਝ ਹੋਊਗਾ ਨਾ, ਵੀ ਇਹ ਫਿਰ ਹੋਇਆ।
ਸਭ ਤੋਂ ਵੱਡਾ। ਜੀ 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 ਬਿਲਕੁਲ ਜੀ ਬਿਲਕੁਲ। ਇਵੇਂ ਲੱਗਾ ਸੀ ਜਿਵੇਂ ਕੋਈ ਕਹਾਣੀ ਲਿਖੀ ਗਈ ਹੈ ਔਰ ਅੱਗੇ ਦਾ ਅੱਗੇ ਕੀ ਸੀਨ ਕਰਨਾ ਹੈ, ਕਿਵੇਂ ਕਰਨਾ ਹੈ, ਉਹ ਪਰਮਾਤਮਾ ਨੇ ਆਪ ਸੋਚ ਕੇ ਰੱਖਿਆ ਹੋਇਆ ਹੈ ਕਿ ਇਹ ਬੰਦਾ ਆਪ ਚਾਹ ਕੇ ਵੀ ਇੰਨਾ ਵਧੀਆ ਅਰੇਂਜਮੈਂਟ, ਇੰਨੇ ਅੱਛੇ ਇਲਾਜ ਨਹੀਂ ਕਰ ਸਕਦਾ ਜੋ ਜਗਨਬੀਰ ਸਿੰਘ ਦੇ ਹੋਏ ਨੇ।
ਹੂੰ। ਅੱਛਾ, ਇਹ Salman Khan ਵਾਲੀ ਗੱਲ ਜਿਹੜੀ ਦੱਸੀ ਜਾ ਰਹੀ ਹੈ, ਬੱਚਾ Salman Khan ਨੂੰ ਮਿਲਿਆ, ਉਹ ਕਿੱਦਾਂ ਹੋਇਆ ਸੀ ਸਾਰਾ?
ਸਰ, ਜਗਨਬੀਰ ਬਚਪਨ ਤੋਂ ਹੀ Salman Khan ਜੀ ਦਾ ਬਹੁਤ ਵੱਡਾ ਫੈਨ ਸੀ। ਇਹ ਉਹਦੀ ਮੂਵੀਜ਼ ਦੇਖਦਾ ਸੀ ਔਰ ਇੱਕ ਇੱਕ ਮੂਵੀ ਕਈ ਕਈ ਵਾਰ ਦੇਖਦਾ ਸੀ, ਜਿਵੇਂ ਟਾਈਗਰ ਜ਼ਿੰਦਾ ਹੈ ਔਰ ਬਜਰੰਗੀ ਭਾਈਜਾਨ, ਇਹ ਸਾਰੀ ਬਹੁਤ ਵਾਰ ਦੇਖਦਾ ਸੀ ਤੇ ਹਰ ਵਾਰ ਇੱਕੋ ਗੱਲ ਕਹਿੰਦਾ ਸੀ ਕਿ ਮੈਂ ਮੰਮਾ ਇੱਕ ਵਾਰ Salman Khan ਨੂੰ ਮਿਲਣਾ ਹੈ। ਤੇ ਮੈਂ ਕਹਿੰਦੀ ਸੀ, ਬੇਟਾ, ਅਸੀਂ ਪੰਜਾਬ 'ਚ ਰਹਿੰਦੇ ਹਾਂ, ਉਹ ਉੱਥੇ ਰਹਿੰਦੇ ਨੇ, ਅਸੀਂ ਕਿੱਧਰੋਂ ਮਿਲ ਲਾਂਗੇ? ਕਹਿੰਦੇ, ਤੁਸੀਂ ਮੰਨੋ ਨਾ ਮੰਨੋ, ਅਸੀਂ ਇੱਕ ਵਾਰ ਮੁੰਬਈ ਜਾਵਾਂਗੇ ਤੇ ਜ਼ਰੂਰ ਮਿਲ ਕੇ ਆਵਾਂਗੇ। ਤੇ ਜਦੋਂ ਜਗਨਬੀਰ by flight first of October ਨੂੰ ਮੁੰਬਈ ਜਾਣ ਲੱਗਾ ਆਪਣੇ ਇਲਾਜ ਲਈ, ਇਹਨੇ ਸੁਣਿਆ ਮੈਂ ਕਿੱਥੇ ਜਾ ਰਿਹਾ। ਮੈਂ ਕਿਹਾ ਮੁੰਬਈ। ਤਾਂ ਵੇ ਉਸ ਵੇਲੇ ਦੀ ਵਿਜ਼ਨ ਜਾ ਚੁੱਕੀ ਸੀ। ਤੇ ਇਹ ਕਹਿੰਦਾ, ਸਲਮਾਨ ਸਰ ਨੂੰ ਮਿਲਣ ਜਾ ਰਹੇ ਹਾਂ? ਮਤਲਬ ਕਿ ਇਹ ਨਹੀਂ ਪੁੱਛਿਆ ਕਿ ਕਿਉਂ ਜਾ ਰਹੇ, Salman Khan ਨੂੰ ਮਿਲਣ ਜਾ ਰਹੇ ਹਾਂ। ਤੇ ਅਸੀਂ ਵੀ ਬੱਚੇ ਨੂੰ ਹੌਸਲਾ ਦਿੰਦੇ ਸੀ ਕਿ ਹਾਂ। ਜਦੋਂ ਇਹ ਟਾਟਾ ਹਸਪੀਟਲ ਪਹੁੰਚ ਗਿਆ, ਕਹਿੰਦਾ ਜੀ ਹੁਣ ਬੁਲਾਓ ਸਲਮਾਨ ਸਰ ਨੂੰ। ਮੈਂ ਕਿਹਾ ਬੇਟਾ, ਇੰਨੀ ਬਿਜ਼ੀ ਪਰਸਨੈਲਿਟੀ, ਉਹ ਨਹੀਂ ਆ ਸਕਦੇ ਨੇ। ਕਹਿੰਦਾ ਅਗਰ ਮੈਂ ਛੋਟਾ ਜਿਹਾ ਬੱਚਾ ਪੰਜਾਬ ਤੋਂ ਬੰਬੇ ਆ ਸਕਦਾ ਉਹਨਾਂ ਨੂੰ ਮਿਲਣ ਲਈ, ਤੇ ਉਹ ਬੈਂਡਰਾ ਤੋਂ ਟਾਟਾ ਹਸਪੀਟਲ ਤੱਕ ਨਹੀਂ ਆ ਸਕਦੇ ਮੈਨੂੰ ਮਿਲਣ ਲਈ? ਮਤਲਬ ਕਿ ਇਹਦੇ ਮਨ 'ਚ ਸਰ ਨੂੰ ਮਿਲਣ ਦੀ ਇੰਨੀ ਸ਼ਿੱਦਤ ਸੀ। ਤੇ ਜੋ ਅਸੀਂ ਗੱਲਾਂ ਕਰਦੇ ਸੀ ਮਾਂ ਪੁੱਤਰ ਜਾਂ ਕੋਈ ਹੋਰ, ਤੇ ਨਾ ਇੰਪੈਕਟ ਫਾਊਂਡੇਸ਼ਨ ਵਾਲੇ ਸੀ ਉੱਥੇ ਸ਼ਾਲਿਨੀ ਮੈਮ, ਉਹ ਅਕਸਰ ਜਗਨਬੀਰ ਦੀ ਵੀਡੀਓਜ਼ ਬਣਾਉਂਦੇ ਸੀ, ਕਿਉਂਕਿ ਜਗਨਬੀਰ ਬਚਪਨ ਤੋਂ ਬਹੁਤ ਜੋਲੀ ਨੇਚਰ, ਆਪਸ 'ਚ ਇੰਟਰੈਕਟ ਕਰਨ ਵਾਲਾ ਬੱਚਾ ਰਿਹਾ, ਸਾਰਿਆਂ ਤੋਂ ਗੱਲਬਾਤ ਕਰਨ ਵਾਲਾ, ਔਰ ਇੰਨੀ ਵੱਡੀ ਪ੍ਰੋਬਲਮ 'ਚ ਵੀ ਹੱਸਦਾ ਖੇਡਦਾ ਰਹਿੰਦਾ ਸੀ, ਨੱਚਦਾ ਸੀ, ਗਾਣੇ ਗਾਉਂਦਾ ਸੀ, ਜੋਕ ਸੁਣਾਉਂਦਾ ਸੀ, ਬਹੁਤ ਜੋਲੀ ਨੇਚਰ ਸੀ। ਤੇ ਉਹ ਸਿਸਟਰਸ ਆ ਕੇ ਇਹਦੇ ਕੋਲ ਬਹਿੰਦੀਆਂ ਸੀ, ਉਹਨਾਂ ਨੇ ਇਹਦੀ ਵੀਡੀਓ ਬਣਾਈ ਤੇ ਸਰ ਨੂੰ ਸੈਂਡ ਕੀਤੀ ਉੱਥੇ ਸ- ਸਲਮਾਨ ਸਰ ਨੂੰ ਕਿਸੇ ਦੇ ਥਰੂ। ਫਿਰ ਸਲਮਾਨ ਸਰ, ਜਿਵੇਂ ਆਪਾਂ ਨੂੰ ਪਤਾ ਹੈ, ਬਹੁਤ ਕਾਈਂਡ ਹਾਰਟਡ ਹੈ, ਤੇ ਉਹ ਜਗਨਬੀਰ ਨੂੰ ਮਿਲਣ ਲਈ ਅਚਾਨਕ ਸੈਵਨਥ ਆਫ ਨਵੰਬਰ ਇਹਦੇ ਬੈੱਡ ਤੇ ਕੋਲ ਆ ਕੇ ਖੜੇ ਹੋ ਗਏ। ਇਹਦੀ ਕੀਮੋ ਚੱਲ ਰਹੀ ਸੀ ਫਰਸਟ ਉਸ ਵੇਲੇ। ਕਹਿੰਦੇ, "ਕਿਊਟ ਹੋ ਸਰਦਾਰ ਜੀ, जितने फोटो में दिखते थे उससे कहीं ज़्यादा।" ਤੇ ਅਸੀਂ ਆਪ ਦੇਖ ਕੇ ਹੈਰਾਨ ਹੋ ਗਏ ਕਿ ਯਾਰ ਇਹ ਤਾਂ ਸਲਮਾਨ ਸਰ ਹੈ। ਤੇ ਉਹਨਾਂ ਨੇ ਇਸ਼ਾਰਾ ਕੀਤਾ ਕਿ ਤੁਸੀਂ ਚੁੱਪ ਰਹਿਣਾ ਹੈ, ਅਸੀਂ ਅੱਗੋਂ ਨਹੀਂ ਬੋਲੇ। ਕਹਿੰਦੇ, "पहचाना कौन है?" ਕਹਿੰਦੇ, ਨਹੀਂ, ਕਿਉਂਕਿ ਇਹਦੀ ਵਿਜ਼ਨ ਜਾ ਚੁੱਕੀ ਸੀ। ਤੇ ਕਹਿੰਦੇ, "ये तो गलत बात है, तुमने कहा था मैं पंजाब से मिलने के लिए इतनी दूर आ गया हूँ और आप बांद्रा से यहाँ नहीं आ सकते।" ਤੇ ਇਹ ਕੀਮੋ ਲੇਟ ਕੇ ਦੇ ਰਹੇ ਸੀ ਸਰ ਬੈਗ ਵਿੱਚ ਝਟਕੇ ਨਾਲ। ਉਹ ਕਹਿੰਦੇ, "Salman Khan?" ਉਹ ਕਹਿੰਦੇ, ਹਾਂ। ਕਹਿੰਦੇ, ਵਿਸ਼ਵਾਸ ਕਿਵੇਂ ਕਰਾਂ? ਕਹਿੰਦੇ, ਦੱਸ ਕੀ ਕਰ ਸਕਦਾ? ਫਿਰ ਅ, ਇਹਨੇ ਸਰ ਦੇ ਬਾਈਸੈਪਸ ਟੱਚ ਕੀਤੇ, ਬ੍ਰੈਸਲੇਟ ਟੱਚ ਕੀਤਾ ਜੋ ਸਮੇ- ਹਮੇਸ਼ਾ ਸਰ ਬਲੂ ਕਲਰ ਦਾ ਪਾ ਕੇ ਰੱਖਦੇ, ਸਭ ਕੀਤਾ। ਫਿਰ ਸਰ ਨੇ ਕਾਫੀ ਦੇਰ ਨਾਲ ਟਾਈਮ ਸਪੈਂਡ ਕੀਤਾ। ਫਿਰ ਕਹਿੰਦੇ, "अब तो तेरी तमन्ना पूरी हो गई।" ਤੇ ਇਹਦੀ ਅੱਖਾਂ ਭਰ ਆਈਆਂ। ਕਹਿੰਦੇ, "तमन्ना देखने की थी, छूने की नहीं।" ਭਾਵੁਕ ਪਲ ਸੀ, ਸਰ ਦਾ ਵੀ ਮਨ ਭਰ ਗਿਆ, ਸਾਡਾ ਵੀ ਭਰ ਗਿਆ ਕਿ ਹਾਂ ਕਿ ਬੱਚਾ ਕੀ ਚਾਹੁੰਦਾ ਸੀ ਤੇ ਅਗਰ ਮਿਲਿਆ ਵੀ ਹੈ ਤੇ ਕਿਹੋ ਜਿਹੇ ਹਾਲਾਤਾਂ 'ਚ ਜਾ ਕੇ ਮਿਲਿਆ ਹੈ, ਕਿ ਜੇ ਇੱਕ ਤਮੰਨਾ ਸੀ ਦੇਖਣ ਦੀ, ਉਹ ਅਧੂਰੀ ਰਹਿ ਗਈ।
ਜੋ ਹੁਣ ਇਸ ਵੇਲੇ ਵੀ ਮਤਲਬ ਯਾਦ ਕਰਕੇ ਵੀ ਭਰੇ ਆਉਂਦਾ ਨਾ।
ਤੇ ਸਰ ਨੇ ਵਾਅਦਾ ਕੀਤਾ, ਕਹਿੰਦੇ, "अल्लाह ने चाहा तो वो दिन भी आएगा जब हम दोनों दोबारा साथ मिलेंगे और बातें करेंगे एक साथ एक ही ਟੇਬਲ 'ਤੇ ਬੈਠ ਕੇ।" ਸਾਨੂੰ ਲੱਗਦਾ ਸੀ ਬੱਚੇ ਦਾ ਮੋਰਲ ਵਧਾਉਣ ਲਈ, ਦਿਲ ਰੱਖਣ ਲਈ, ਹੌਸਲਾ ਵਧਾਉਣ ਲਈ ਸਰ ਨੇ ਗੱਲ ਕਹਿਤੀ ਕਿ ਇੱਕ ਵਾਰ ਅਗਰ ਮਿਲ ਗਏ ਜ਼ਿੰਦਗੀ 'ਚ, ਹਰ ਵਾਰ ਥੋੜ੍ਹਾ ਨਾ ਇਹ ਚੀਜ਼ ਮਿਲ ਜਾਂਦੀ ਹੈ ਸਲਮਾਨ ਸਰ ਵਰਗੀ। ਮਗਰ ਸਰ ਨੇ ਆਪਣਾ ਵਾਅਦਾ ਪੂਰਾ ਕੀਤਾ ਤੇ ਫਸਟ ਦਸੰਬਰ ਦੋ ਹਜ਼ਾਰ ਤੇਈ ਨੂੰ ਅਸੀਂ ਜਿਵੇਂ ਹਰ ਸਾਲ ਇਹਦੇ ਫੋਲੋਅਪ ਲਈ ਜਾਂਦੇ ਹਾਂ ਉੱਥੇ ਮੁੰਬਈ, ਤੇ ਸਾਨੂੰ ਕਾਲ ਆਈ ਟਾਟਾ ਹਸਪੀਟਲ ਤੋਂ ਕਿ ਸਲਮਾਨ ਸਰ ਨੇ ਐਜ਼ ਅ ਗੈਸਟ ਤੁਸੀਂ ਲੋਗੋਂ ਨੂੰ ਅੱਜ ਸ਼ਾਮੀ ਆਪਣੇ ਬੰਗਲੋ 'ਚ ਇਨਵਾਈਟ ਕੀਤਾ ਹੈ।
ਤੇ ਸਾਡੇ ਲਈ ਹੋਰ ਭਾਵੁਕ ਪਲ ਸੀ। ਸਾਨੂੰ ਪਹਿਲਾਂ ਲੱਗਿਆ ਕਿ ਸਾਡਾ ਕੋਈ ਮਜ਼ਾਕ ਕਰ ਰਿਹਾ ਹੈ। ਫਿਰ ਕਹਿੰਦੇ, ਨਹੀਂ ਜੀ, ਮੈਂ ਆਪ ਟਾਟਾ ਹਸਪੀਟਲ ਦੇ ਡਾਇਰੈਕਟਰ ਡਾਕਟਰ ਬਨਾਵਲੀ ਬੋਲ ਰਿਹਾ। ਤੇ ਅਸੀਂ ਕਿਹਾ, ਜੀ ਸਰ। ਕਹਿੰਦਾ, ਉਹਨਾਂ ਦੀ ਗੱਡੀ ਤੁਹਾਨੂੰ ਆਪ ਲੈਣ ਆਏਗੀ, ਛੱਡਣ ਆਏਗੀ ਤੇ ਤੁਸੀਂ ਜ਼ਰੂਰ ਜਾਣਾ ਹੈਗਾ। ਫਿਰ ਅਸੀਂ ਸਰ ਦੇ ਕੋਲ ਪਹੁੰਚੇ। ਬਸ ਉਸ ਤੋਂ ਬਾਅਦ ਜੱਗੂ ਔਰ ਸਰ ਨੇ ਆਪਣਾ ਇਕੱਠਾ ਟਾਈਮ ਸਪੈਂਡ ਕੀਤਾ ਔਰ ਅੱਛੀਆਂ ਯਾਦਾਂ ਲੈ ਕੇ ਆਏ ਸਰ ਦੇ ਨਾਲ।
ਹੂੰ ਜੀ ਵੀਰ, ਕੀ ਹਾਲ ਹੈ ਤੁਹਾਡਾ, ਠੀਕ ਹੋ?
हाँ जी।
ਅੱਛਾ, ਜਦੋਂ ਤੁਸੀਂ Salman Khan ਨੂੰ ਮਿਲੇ ਸੀਗੇ, ਤੁਹਾਡੀ ਇੱਛਾ ਸੀਗੀ ਮਿਲਣ ਦੀ, ਕਿੱਦਾਂ ਮਿਲੇ ਤੁਹਾਨੂੰ, ਵਧੀਆ ਲੱਗਿਆ ਉਸ ਵੇਲੇ?
हाँ जी।
ਹੂੰ ਅੱਛਾ, ਕੀ ਉਹ- ਕਿਆ ਗੱਲਬਾਤ ਹੋਈ ਸੀ ਉਦੋਂ ਉਸ ਵੇਲੇ ਜਦੋਂ Salman Khan ਨਾਲ ਗੱਲ ਕੀਤੀ ਤੁਸੀਂ?
जब मैं उधर ना उन, उस टाइम जब मैं था तब मैं जब देखना था वो नहीं देख पाया, लेकिन अब जब मैं फर्स्ट दिसंबर को गया था तब वहाँ पे मैंने उनसे बातें की, देखा और मुझे वहाँ से गिफ्ट्स भी मिले और हैंकी पे साइन भी करवा के लाया हूँ।
ਹੂੰ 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 ਹੈਂਕੀ ਦੇ ਉੱਤੇ?
हाँ जी, दिखांदा।
ਹੂੰ
ਜਸ ਵੀਰ ਬੁਲਵਾ ਦੇ।
ਸੋ ਇਹ ਬੱਚੇ ਨੇ ਜਿਹੜੇ ਆਟੋਗ੍ਰਾਫ ਲਿਆ, ਨਾਲ ਸਾਈਨ ਜਿਹੜੇ ਨੇ Salman Khan ਦੇ, ਸੋ ਇਸ ਜਗ੍ਹਾ ਤੇ ਲਿਖੇ ਹੋਏ ਆ। ਅੱਛਾ, ਹੋਰ ਕੀ ਕੀ ਗੱਲ ਕੀਤੀ ਤੁਹਾਡੇ ਨਾਲ ਉਸ ਵੇਲੇ Salman Khan ਨੇ?
ਉਸ ਵੇਲੇ ਸਲਮਾਨ ਸਰ ਨੇ ਮੇਰੇ ਨਾਲ मैंने ਨਾਲ अपने क्रिकेट्स, भंगड़ा, डांस, स्केटिंग, उन सब की वीडियोस दिखाई।
ਹੂੰ
Half one and half hours रुके वहाँ पे, फिर हाउस गए।
ਹੂੰ ਅੱਛਾ ਜੀ, ਗਿਫਟਸ ਵੀ ਦਿਖਾਉਂਦੇ ਆ ਤੁਹਾਨੂੰ ਜਿਹੜੇ ਬੱਚੇ ਨੂੰ ਦਿੱਤੇ ਗਏ ਸੀਗੇ। ਸੋ ਇਹ ਸਾਰੇ ਮੈਂ ਮਸਲ ਤੱਕ ਪਾਏ ਨਹੀਂ ਹੈਗੇ ਨਾ ਇਹਨਾਂ ਨੂੰ।
ਸਰ, ਮਹਾਰਾਸ਼ਟਰ ਤੋਂ ਆਏ ਆ, ਉੱਥੇ ਗਰਮੀ ਹੈ, ਇੱਥੇ ਹੈਗੀ ਸਰਦੀ, ਮਗਰ ਇਹਨੇ ਸ਼ੌਕੀਆ ਜਿਸ ਦਿਨ ਸਰ ਨੇ ਦਿੱਤਾ ਹੈ।
ਅੱਛਾ ਜੀ, ਹੁਣ ਮਿਲੇ ਨੇ ਇਹ ਜਿਹੜੇ?
ਹਾਂਜੀ ਸਰ, ਔਨ ਟਵੰਟੀ ਥਰਡ, ਮਤਲਬ ਕਿ ਫਸਟ ਦਸੰਬਰ ਦੋ ਹਜ਼ਾਰ ਤੇਈ 'ਚ। ਤੇ ਉੱਥੇ ਜਦੋਂ ਸਰ ਨੇ ਦਿੱਤਾ ਤੇ ਇਹਨੇ ਆਂਦੇ ਹੀ ਪਹਿਲੇ ਦਿਨ ਹੀ ਰਾਤੀ ਇਹ ਪਾ ਲਿਆ, ਜੋ ਇੱਕ ਅੱਧੇ ਦਿਨ ਉੱਥੇ ਰਿਹਾ ਹੈ। ਅਗਲੇ ਦਿਨ ਦੀ ਵਾਪਸੀ ਫਲਾਈਟ ਸੀ ਔਰ ਸਰ ਨੇ ਦਿੱਤੇ ਵੀ ਇਹਨੇ ਦੋ ਦੋ ਜੋੜੇ ਸਰ। ਤੇ ਇਹਦਾ ਕਹਿਣਾ ਸੀ ਕਿ ਹੁਣ ਦੁਬਾਰਾ ਜਦੋਂ ਮੈਂ ਜਾਵਾਂਗਾ, ਅਸੀਂ ਮਾਰਚ 'ਚ ਜਾਣਾ ਹੈ ਹੁਣ ਦੁਬਾਰਾ, ਮੇਰੇ ਖਿਆਲ ਤੋਂ ਸੈਕਿੰਡ ਜਾਂ ਥਰਡ ਮਾਰਚ ਨੂੰ, ਤੇ ਇਹ ਕਹਿੰਦਾ ਸੀ ਜਦੋਂ ਦੁਬਾਰਾ ਜਾਵਾਂਗਾ ਮਾਰਚ 'ਚ, ਫਿਰ ਇਹ ਪਾ ਕੇ ਮੈਂ ਸਰ ਨੂੰ ਫੋਟੋਗ੍ਰਾਫਸ ਭੇਜਾਂਗਾ ਕਿ ਮੈਂ ਤੁਹਾਡੇ ਦਿੱਤੇ ਹੋਏ ਕੱਪੜੇ ਪਾਏ ਨੇ। ਜੀ
ਸੋ ਇਸ ਤਰੀਕੇ ਨਾਲ ਯਾਨੀ ਕਿ ਇੱਕਦਮ ਅ, ਮਨੋਬਲ ਟੁੱਟਣ ਨਹੀਂ ਦਿੱਤਾ ਬੱਚੇ ਦਾ ਨਾ, ਬਣਾ ਕੇ ਰੱਖਿਆ ਆ ਤੁਸੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਇਹ ਬਾਬਾ ਜੀ ਆਪ ਕਰਦੇ ਨੇ, ਪਾਉਂਦੇ ਵੀ ਆਪ ਹੈ, ਕੱਢਦੇ ਵੀ ਆਪ ਹੈ। ਬਸ ਉਹਦੇ ਤੇ ਅਟੂਟ ਵਿਸ਼ਵਾਸ ਹੋਣਾ ਚਾਹੀਦਾ ਹੈਗਾ।
ਸੋ ਵਧੇਰੀ ਅਪਡੇਟਸ ਜੋ ਡੇਲੀ ਪੋਸਟ ਪੰਜਾਬੀ ਦੇ ਨਾਲ, ਕੈਮਰਾ ਪਰਸਨ ਕਰਨ ਦੇ ਨਾਲ ਗੁਰਦੀਪ ਸਿੰਘ ਲੰਮੇ।